ਰਾਤ ਮੈਨੂੰ ਇੱਕ ਚੀਜ਼ ਦਾ ਪਤਾ ਲੱਗ ਗਿਆ, ਉਹ ਤੁਹਾਨੂੰ ਦੱਸਦਾ ਮੈਂ। ਉਹ ਭਾਈ ਕਿਹਨੂੰ ਲਾਹੋ, ਅੱਜ ਦੀ LIVE ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਕਿਹਨੂੰ ਗਰਮੀ ਲੱਗਦੀ ਆ?
ਹਾਂਜੀ।
ਕਿਹਨੂੰ ਗਰਮੀ ਲੱਗਦੀ ਜ਼ਿਆਦਾ?
ਹਾਂ ਸਰ, ਮੈਂ ਲੱਗੂਗੀ ਜੀ।
ਮੈਂ ਗਰਮੀ ਕਿਹਨੂੰ ਜ਼ਿਆਦਾ ਲੱਗਦੀ ਆ?
ਗਰਮੀ ਸਾਰੇ
ਬਹੁਤ ਬਾਈ, ਗਰਮੀ ਨਹੀਂ ਹੈਗੀ, ਉਹ ਹਵਾ ਬੰਦ ਆ ਨਾ, ਉਹਦੇ ਉਹ ਆਉਂਦੀ ਮਤਲਬ ਘੁੱਟਣ ਦੀ
ਹੈਂ ਹਾਂ ਅੱਛਾ
ਸਪਲਾਈ ਕਰਕੇ ਨਾ ਇਧਰ ਹਵਾ ਸੀ, ਸਪਲਾਈ ਲਾ ਲਈ ਇਹ ਕਰਤੀ ਵੀ।
ਅੱਛਾ, ਇੱਧਰ ਬਣਾ ਦਾ ਜੁਗਾੜ ਹੈ।
ਇੱਧਰ ਵੀ ਐਲਸੀਡੀ ਲਾ ਦੀ।
ਉਹ ਵੈਰੀ ਗੁੱਡ, ਪੱਕਾ ਹੀ ਕਰਤਾ ਫਿੱਟ ਜੁਗਾੜ ਇਹ।
ਹਾਂ, ਪੱਕੀ ਗੱਲ ਨਹੀਂ।
ਠੀਕ ਹੈ।
ਪਲੱਗ ਦੇ ਬਾਹਰ ਕੱਢ ਦੇਣੇ ਇਹਦੇ ਕੱਟ ਕੇ।
ਹੁਣ ਧੜਕਣਾ ਐਂ ਕਰਦੀ ਅੰਦਰ, ਸਾਹ ਨਹੀਂ ਨਾ ਆਉਂਦਾ, ਆਕਸੀਜਨ।
ਉਹਨੇ ਕਹਿੰਦਾ ਸੋ ਦੋ ਕੱਟ ਕੇ ਸੁੱਖ ਮਿਲ ਜਾ, ਪੈਸੇ ਮਿਲੇ ਸੁੱਖ ਵੀ ਤਾਂ ਆਉਣਾ।
ਜਾਂ ਉਹ ਕਰਦੇ ਬਈ।
ਕਿਹੜਾ?
ਹੁਣ ਉਹ ਕਰਦਾ ਤਾਂ ਹੈ ਨਹੀਂ ਅੰਦਰ ਇਹ।
ਕਰਦਾ ਨਹੀਂ।
ਅੱਜ ਤਾਂ ਸਮਾ ਗਈ ਅੱਜ ਕਰ
ਬਸ ਠੀਕ ਹੈ, ਕੱਢ ਦੇ ਫਿਰ ਇਹਨੂੰ।
ਇਹ ਲਾਲ ਨਹੀਂ ਸਬਜੈਕਟ ਨਹੀਂ ਹੁੰਦੇ ਇਹਦੇ ਦਾ ਜੇ ਥੋੜਾ ਜਿਹਾ ਬਾਹਰ ਤੇ ਸਾਹ ਦੂਗਾ।
ਜਾਂ ਚੀਰੇ ਲੈ ਫੜ, ਕੱਢ ਦਿੰਦੇ ਨਾ, ਕੱਢਤਾ ਫਿਰ ਲਾ ਦਿਓ।
ਮੈਂ ਪਹਿਲੇ ਪੱਖਾ ਨਹੀਂ ਲਿਆ ਕੇ ਦੇਣਾ ਜੀ।
ਲੈ ਕੇ ਜਾਂ ਜਾਂ ਲਵਾ ਦੇ ਇੱਕ ਵਾਰੀ।
ਉਹ ਪੱਖਾ ਹੈ ਉਹ ਵੀ ਸਾਡੇ ਕੋਲ ਆਪਣਾ ਇੱਕ ਹੈਗਾ ਤਾਂ ਹੈ, ਉਹ ਲਾ ਪੱਖਾ ਤਾਂ ਲੱਗ ਜੂ। ਜੇ ਆ ਕੇ ਬਿਜਲੀ ਵਾਲਾ ਲਵਾ ਦੇ ਹੁੰਦੇ।
ਲਾਲੀ, ਅਸੀਂ ਆਪੇ ਲਾ ਲੂੰਗੇ, ਪੱਖਾ ਦੇ ਦੀ ਬਸ।
ਪੱਖਾ ਦੇ ਦਿੰਦੇ, ਪੱਖਾ ਦੇ ਦਿੰਦੇ।
ਕੰਜ ਦਾ ਨੇ ਜੰਪ ਲੈਣੀ।
ਹੂੰ ਹੂੰ ਹੂੰ।
ਹੋਰ ਬਈ, ਕੀ ਪ੍ਰੋਗਰਾਮ ਹੈ ਫਿਰ ਤੇਰਾ?
ਪ੍ਰੋਗਰਾਮ ਦੱਸਦੇ, ਬਣਾਉਂਦੇ ਪ੍ਰੋਗਰਾਮ। ਇੱਕ ਮਿੰਟ, ਮੈਂ ਮਾੜਾ ਜਿਹਾ ਸਮਾਨ ਜਿਹਾ ਕੱਢ ਲਵਾਂ। ਮੈਂ ਕਿਹਾ ਛੱਤ ਵਾਲਾ ਪੱਖਾ ਇੱਕ ਨੂੰ ਲਿਆ ਕੇ ਦੇ, ਇਹਨਾਂ ਕਹਿੰਦੇ ਸੀ ਆਪ ਫਿੱਟ ਕਰ ਲਾ। ਮਾੜਾ ਸਮਾਨ ਕੱਢ ਲੈ, ਗੱਡੀ 'ਚ ਆ ਜਾ। ਰਾਤ ਅਸੀਂ ਦੇਖਣ ਗਏ ਹੋਏ ਸੀ ਮੈਚ IPL ਦਾ। ਰਾਤ ਜਿੱਤ ਗਏ, ਪਹਿਲੀ ਵਾਰ ਜਿੱਤੇ ਆ। ਨਹੀਂ, ਜਿੰਨੀ ਵਾਰ ਵੀ ਮੈਂ ਗਿਆ ਪੰਜਾਬ ਵਾਲੇ ਹਾਰੇ ਹੀ ਆ। ਅਹ ਰਾਤੀ ਮੈਨੂੰ ਬੰਦੇ ਦਾ ਫੋਨ ਆਇਆ, ਕਹਿੰਦਾ ਤੂੰ ਜਿੰਨੀ ਵਾਰ ਵੀ ਜਾਂਦਾ ਹਾਰਦਾ ਹੀ ਆ। ਮੈਂ ਕਿਹਾ ਮੈਂ ਨਹੀਂ ਜਾਂਦਾ, ਮੇਰੇ ਨਾਲ ਹੋਰ ਜਿਹੜੇ ਮੇਰੇ ਯਾਰ ਦੋਸਤ ਜਾਂਦੇ ਆ, ਹੋਰ ਮੁੰਡੇ, ਅਸੀਂ ਗਰੁੱਪ ਜਾਂਦਾ ਦਸ ਜਣਿਆਂ ਦਾ। ਮੈਂ ਪਤਾ ਨਹੀਂ ਹੁਣ ਉਹਨਾਂ 'ਚ ਕੋਈ ਮਨੂਸ ਆ ਜਾਂ ਫਿਰ ਮੈਂ ਮੈਂ ਵਿੱਚ ਮਨੂਸ ਆ, ਅੱਜ ਪਤਾ ਲੱਗ ਜੂ। ਮੈਂ ਕਿਹਾ ਹੁਣ ਮੈਂ ਇਕੱਲਾ ਗਿਆ, ਪਰ ਗਏ ਜਿੱਤ ਕੇ। ਫਿਰ ਮੈਂ ਉਹਨੂੰ ਸਾਰਿਆਂ ਨੂੰ ਮੈਸੇਜ ਕਰਾਂ, ਮੈਂ ਕਿਹਾ ਭਾਈ ਮੈਂ ਠੀਕ ਹੈ, ਤੁਹਾਡੇ 'ਚ ਕੋਈ ਬੰਦਾ ਲੱਭਣਾ ਪੈਣਾ। ਹੁਣ ਵਾਰੀ ਵਾਰੀ ਇੱਕ ਬੰਦਾ ਨਾ ਕਰੇ। ਮੈਂ ਖੋਲੀ ਗੱਡੀ। ਬਾਈ ਜੀ ਐਦਾਂ ਕੰਮ ਨਹੀਂ ਚੱਲਣੇ ਹੈਗੇ। ਇਹ ਜਿਹੜਾ ਕਾਲੂ ਨੇ ਆਪਣਾ ਗੈਂਗ ਬਣਾ ਲਿਆ, ਹੁਣ ਸਾਡੇ ਘਰਾਂ ਆਉਂਦਾ ਨਹੀਂ ਹੈਗਾ ਇਹ। ਕੋਈ ਗੱਲ ਨਹੀਂ, ਪਾਣੀ ਦਾ ਪੁਲਾਂ ਥੱਲੇ ਦੀ ਨਿਕਲਣਾ। ਉਹ ਮਹਿਕ, ਮਹਿਕ, ਖੋਲੀ ਗੱਡੀ ਮੜੀ ਜੀ। ਹੈਂ, ਖੜਾਇਆ ਉਹ ਸਾਈਡ ਲਾਈ ਉੱਚੀ ਬੰਤ ਪਾਈ ਦੀ ਕੰਧ ਦੇ ਨਾਲ ਹੈ। ਉਦੋਂ ਫਿਰ ਤੋਂ ਘੱਟ ਲੱਗਦੀ ਨਾ, ਗਰਦ ਘੱਟ ਪੈਂਦੀ ਉਧਰ ਨੂੰ। ਇੱਕ ਮਿੰਟ, ਸਮਾਨ ਪਿਆ ਮੇਰੇ, ਕੱਢ ਲਵਾਂ ਇੱਕ ਮਿੰਟ ਬੱਕੇ ਨੂੰ।
ਪਰਸ ਪਿਆ ਤਾਂ ਮੇਰਾ ਆਹ ਸੇਬ ਲੈ ਗਏ ਇਹਦੇ ਨਾਲ। ਮੈਂ ਕੋ ਲੰਬਾ ਜਿਹਾ ਤੱਕ ਕੱਢੀ ਯਾਰ। ਲਾ ਵੀ ਗੱਡੀ 'ਚ ਸਮਾਨ ਕੱਢ ਲਿਆ ਆਪਾਂ ਨੇ। ਲਾ ਉੱਥੇ ਲਾਈ, ਉੱਪਰ ਹੀ ਖੜਾ ਸੀ ਫਿਰ। ਹੈਂ। ਅੱਛਾ, ਮੈਂ ਕਿਹਾ ਆਇਆ ਹੋਇਆ। ਓਹੋ, ਹੌਲੀ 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 ਸੰਦੇਸ਼ਾ ਦਿੰਦਾ। ਕੱਲ ਕੋਈ ਗੈਸਟ ਆਏ ਤੇ ਸੇਬ ਕੇਲੇ ਦੇ ਗਏ ਸੀ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਲਾਈਵ ਵੀਡੀਓ ਬਣਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਤੇ ਰਾਤ ਦਾ ਬਈ ਮੈਚ ਬਹੁਤ ਸੋਹਣਾ ਹੋਇਆ। ਆ ਲਓ ਜੀ, ਵਾਪਸ ਆ ਗਏ।
ਆ ਦੁੱਧ ਵੀ ਕੱਢਿਆ ਹੋਣਾ ਫਿਰ ਮੈਨੂੰ ਲੱਗਦੀ ਗੱਡੀ ਚੋਂ।
ਦਹੀਂ ਜਣ ਗਿਆ।
ਉਹ ਤਾਂ ਮੈਂ ਦੱਸੇ ਦੇਖ ਹੀ ਲਿਆ।
ਨਹੀਂ ਖਰਾਬ ਹੋ ਗਿਆ, ਲੇਕਿਨ ਮੁਸਕ ਆਉਂਦਾ ਕਿੱਦਾਂ?
ਹੋਰ ਦੇਖ ਲਓ।
ਖਾਣ ਜੋਗਾ ਤਾਂ ਨਹੀਂ ਹੋਣਾ ਇਹ।
ਕਿਆ ਕਹਿੰਦੇ, ਗੱਡੀ ਚੋਂ ਕੱਢਿਆ ਹੀ ਨਹੀਂ, ਮੈਨੂੰ ਦਿਖੇ ਗਿਆ।
ਖਰਾਬ ਆ।
ਕੁੱਤੇ ਨੂੰ ਪਤਾ ਨਾ।
ਦਹੀਂ ਤਾਂ ਬਹੁਤ ਸੋਹਣਾ ਜਿਵੇਂ, ਪਰ ਉਹ ਸਮੈਲ ਜੀ ਹੋਰ ਤਰ੍ਹਾਂ ਆ ਗਿਆ। ਲੈ ਆ ਜਾਓ ਬਾਬਾ ਜੀ। ਹੈਂ, ਹੁਣ ਆੜੀਆਂ ਤੋੜ ਗਿਆ। ਆਪਾਂ ਤੇ ਕਾਲੂ ਆ ਗਿਆ,
ਨਾ ਸਵੇਰੋਂ ਆ ਗਿਆ, ਦੁੱਧ ਪੀ ਗਿਆ ਹੈ।
ਦੁੱਧ ਪੀ ਗਿਆ। ਹਟ ਜਾ ਕਾਲੂ, ਦੂਰ ਰਹਿ। ਇਹ ਹੁਣ ਸਾਲਾ ਗੰਦੇ ਪਾਣੀ ਚ ਨਹਾ ਕੇ ਆਇਆ। ਸੜ ਦੂਰ ਰਹਿ।
ਕੱਢ ਮੈਨੂੰ ਪਾਉ। ਇਹ ਤਾਂ ਆ ਗਿਆ।
ਹਾਂ,
ਆ ਜਾ ਕਾਲੂ।
ਕਿੱਥੇ ਰੱਖਿਆ ਡੋਂਗਾ ਇਹਦਾ? ਉਹ ਰੱਖਤਾ ਉਧਰ। ਤੇ ਮਹਿਕ ਆਇਆ ਹੋਇਆ, ਮਹਿਕ ਅੱਜ ਸ਼ਾਮ ਨੂੰ ਜਾਊਗਾ। ਪਰ ਯਾਰ ਪੈਸੇ ਵੀ ਦੇ ਦਵਾਂ, ਪੈਸੇ ਵੀ ਫੜਾ ਦਵਾਂ, ਟਿਕਟ ਦੇ ਦੇਵਾਂ।
ਗਰਮ ਪਾਣੀ ਕਰਕੇ ਧੋ ਹੋ
ਗਰਮ ਪਾਣੀ ਧੋ ਕੇ ਵੀ, ਗਰਮ ਪਾਣੀ ਨਾਲ ਧੋ ਕੇ ਰੱਖ ਦੇ। ਆ ਲੈ ਫੜ ਲਓ ਪੈਸੇ,
ਕਿਹਾ ਜਾਏਗਾ ਮੈਂ ਤਾਂ ਜਿੱਤੇ ਕਿ ਮਾਰੇ।
ਜਿੱਤ ਗਏ। ਆ ਲੈ ਫੜ ਲਓ ਪੈਸੇ, ਪਾ ਦੇ ਬਟੂ ਚ। ਪਰਸ ਮੈਂ ਅੰਦਰ, ਪਰਸ ਮੈਂ ਲੈ ਗਿਆ ਨਹੀਂ ਤਾਂ ਉੱਥੇ ਅੰਦਰ ਉਹ ਫੋਲ ਫਲਾਈਆ ਬਹੁਤ ਕਰਦੇ
ਗੱਡੀ ਚ ਰੱਖ ਲੈ।
ਹੈਂ। ਗੱਡੀ 'ਚ ਰੱਖ ਕੇ ਪੈਸੇ ਲੈ ਕੇ ਨਾਲ ਕੈਸ਼। ਹੋਰ ਤਾਂ ਨਹੀਂ ਕੋਈ ਚੀਜ਼ ਕੱਢਣੇ ਵਾਲੀ? ਨਹੀਂ, ਆਹ ਘੜੀ ਰੱਖਦੇ ਆ। ਚੱਲ ਆਹ ਸਮਾਨ ਆਪਾਂ ਨੇ ਰੱਖਤਾ, ਹੁਣ ਚੱਲਦੇ ਉੱਧਰ, ਚੱਲਦੇ ਆ ਘਰ 'ਚ।
ਨਾ ਉਹ ਕੂਲਰ ਵੀ ਲਾ ਦੋ ਜੋ ਹੋਊਗਾ।
ਉਹ ਇੱਕ ਕੂਲਰ ਨੇ, ਇੱਕ ਛੱਤ ਵਾਲਾ ਪੱਖਾ ਹੀ ਦੇ ਦਿਓ, ਕਹਿੰਦਾ ਅਸੀਂ ਆਪੇ ਫਿੱਟ ਕਰ ਲੈਣਾ।
ਛੱਤ ਵਾਲਾ ਪੱਖਾ ਖੋਲ ਲਓ।
ਮੈਂ ਕਿਹਾ ਉਹਨੂੰ ਦੇ ਦੇ, ਕਿਹੜਾ ਉਧਰ ਪਏ ਨਹੀਂ ਕੋਈ ਛੱਤ ਪੱਖੇ, ਤੇ ਉਹਨੂੰ ਚ ਦੇ ਦਿਓ ਇੱਕ।
ਪਏ ਆ।
ਮੈਂ ਕਿਹਾ ਆਪੇ ਫਿੱਟ ਕਰ ਲੈਣਾ ਕਹਿੰਦਾ। ਮੈਂ ਕਿਹਾ ਉਹਨੂੰ ਬੁਲਾ ਕੇ, ਕਹਿੰਦਾ ਅਸੀਂ ਆਪੇ ਲਾ ਲੈਣਾ ਅੰਦਰ।
ਠੀਕ।
ਮੈਂ ਉਹਨੂੰ ਕਿਹਾ ਪੱਖਾ ਅਹ, ਦਵਾ ਦੇ ਲਿਆ ਕੇ।
ਚਾਹ ਦੇ ਦੇਵਾਂ ਪਹਿਲਾਂ।
ਚਾਹ ਮੈਂ ਤਾਂ ਪੀ ਆਇਆ ਤਾਂ ਥੋੜੀ ਜੀ। ਨਿਬੜ ਗਿਆ ਉੱਪਰ?
ਹਾਂਜੀ ਹਾਂਜੀ, ਸਟਾਰਟਿੰਗ ਨਾਲ ਸਟਾਰਟਿੰਗ ਨਾਲ ਲੱਗਿਆ ਜੀ।
ਬਸ ਠੀਕ ਆ, ਆਉਂਦਾ ਮੈਂ ਦੇਖਦਾ। ਮੈਂ ਮੈਂ ਕਹਿੰਦਾ ਪੱਖਾ ਦੇਣਾ ਯਾਰ ਉਧਰ ਤੇ ਨਾ, ਪੱਖਾ ਲੈ ਕੇ ਦੇ ਦੇ ਇੱਕ। ਲੈ ਉੱਪਰ ਦੇਖ ਕੇ ਆਵਾਂ ਮੈਂ। ਇੱਕ ਇਹਨਾਂ ਨੂੰ ਵੀ ਫੋਨ ਕਰਨਾ ਹਲੇ, ਆਹ ਭੁੱਲੇ ਜਾਂਦਾ ਮੈਂ। ਆਹ ਚੱਕ ਕੇ ਅੰਦਰ ਕਰਨੇ ਯਾਰ ਇਹ। ਆਹ ਚੱਕ ਕੇ ਨਾ ਮੇਰੇ ਵਾਲੇ ਕਮਰੇ 'ਚ ਕਰਨੇ ਪਿੱਛੇ ਇਹ। ਆ ਜਾਂਦਾ ਡਾਊਨ ਆਇਆ ਨਹੀਂ ਅੱਜ?
ਤਾਂ ਮੈਂ ਵੀ ਨਹੀਂ ਆਇਆ ਅੱਜ।
ਡਾਊਨ ਵੀ ਛੁੱਟੀ ਕਰ ਗਿਆ। ਲਓ ਭਾਈ, ਲਾਤੀ ਇੱਧਰ ਸਾਰੇ ਚਾਹ, ਕੰਮ ਨਿਬੜ ਗਿਆ ਇੱਧਰ ਸਾਰਾ। ਬਸ ਹੁਣ ਆਪਣਾ ਸਾਡਾ ਉਹ ਆ ਜਾਵੇ ਯਾਰ, ਜਿਹਨੇ ਮੂਹਰੇ ਲਾਉਣਾ ਉਹ। ਹੁਣ ਜਗ੍ਹਾ ਖੁੱਲੀ ਖੁੱਲੀ ਲੱਗਣ ਲੱਗ ਗਈ ਪਹਿਲਾਂ ਨਾਲੋਂ।
ਆ ਹੀ ਹਾਂ, ਹੁਣ ਤਾਂ ਖੁੱਲ ਗਈ ਜਗ੍ਹਾ।
ਹੂੰ ਪਹਿਲਾਂ ਇਸ ਗੰਦ ਜਿਹਾ ਪਤਾ ਲੱਗਾ ਵੀ ਕਿੰਨੀ ਘੱਟ ਜਗ੍ਹਾ ਆ ਫਰੰਟ ਵਾਲੀ, ਹੁਣ ਖੁੱਲ ਗਈ ਕਾਫੀ ਜਗ੍ਹਾ। ਇਹਦੀ ਲਾਉਣੀ, ਅੱਛਾ ਇੱਥੇ ਲਾਉਣੀ ਹੈ। ਇਹ ਕਿੱਥੇ ਲਾਉਣੀ ਹੈ ਫਰੰਟ?
ਤੇ ਲਾ ਦਈਏ ਮੂਹਰੇ ਉਹ ਟਾਕੀ ਹੈ।
ਕਿੱਧਰ? ਅੱਛਾ ਇੱਥੇ ਲੱਗਣੀ, ਠੀਕ ਹੈ ਠੀਕ ਹੈ ਠੀਕ ਹੈ।
ਲਾ ਦਈਏ।
ਵੈਸੇ ਇੱਥੇ ਦਿਖਣੀ ਤਾਂ ਹੈ ਨਹੀਂ ਤੇਰੀ ਇਹ।
ਕਿਆ ਕਰੀਏ, ਇੱਥੇ ਰਹਿਣ ਦੀਏ।
ਦੂ- ਆਹੀ ਲਾ ਦੇ ਪੁਰਾਣੀ, ਜਿਹੜੇ ਪੀਸ ਬਚੇ ਹੋਏ ਉਹਨਾਂ ਚ ਲਾ ਦੇ ਕਿਸੇ ਚ। ਇੰਨੀ ਥੱਲੇ ਦਿਖਣੀ ਤਾਂ ਹੈ ਨਹੀਂ ਇਹ, ਕਿਉਂਕਿ ਪੀਸ ਬਚੇ ਹੋਏ ਆ। ਮੈਂ ਥੱਲੇ ਨਾ ਨਾ ਘਟੇ ਆਪਣੀ।
ਆਈ ਲਾ ਦੂੰਗੀ ਕੱਟ ਕੇ।
ਕਿਹੜੀ ਆ ਪਿਆ ਨੀ ਪੀਸ? ਆਹ ਆਹੀ ਕੱਟ ਕੇ ਜਿਹੜਾ ਪਿਆ ਪੀਸ ਕੱਟੇ ਹੋਏ ਆਹ
ਇਹ ਵੱਢਣੀ ਪੈਣੀ ਹੈ, ਨਵੀਆਂ ਟਾਈਲ ਵੱਢਣੀ ਪੈਣੀ ਹੈ, ਨਵੀਆਂ ਟਾਈਲਾਂ ਹੀ ਵੱਢਣੀਆਂ ਪੈਣੀਆਂ।
ਹੈਂ, ਫਿਰ ਉਹੀ ਲਾ ਦੇ ਫਿਰ, ਜੇ ਵੱਢਣੀ ਪੈਣੀ ਫਿਰ।
ਇੱਕੇ ਭੇ ਦੇ ਕਾਲੀ ਬਸ।
ਸਰ ਤਾਂ ਜਾਣਾ ਤਾਂ ਫਿਰ ਵੀ ਚੱਲ ਕੋਈ ਨਹੀਂ। ਹੁਣ ਮੈਂ ਤਾਂ ਇਹ ਕਹਿੰਦਾ ਵੀ ਜਿੱਦਾਂ ਹੁਣ ਉਹਨਾਂ 'ਚ ਕੋਈ ਪੀਸ ਜਿੱਦਾਂ ਉਹ ਪਿਆ ਲੰਬਾ ਜਿਹਾ ਹੈ ਨਹੀਂ, ਉਹ ਦੇਖ ਕੇ
ਨਹੀਂ ਨਹੀਂ, ਚੰਗੀ ਨੀ ਲੱਗਣੀ ਐਵੇਂ, ਆਊਟ ਜੀ ਲੱਗਣੀ ਐਵੇਂ।
ਚੱਲ ਲਾ ਦੇ ਫਿਰ, ਉਹੀ ਲਾ ਦੇ।
ਕਹਿੰਦਾ ਆਹੀ ਲਾ ਦਈਏ।
ਹੂੰ ਹੂੰ ਲਾ ਦੇ, ਲਾ ਦੇ ਫਿਰ। ਲੈ ਵੀ ਹੁਣ ਹੌਲੀ ਹੌਲੀ ਸਫਾਈਆਂ ਹੋਣਗੀਆਂ ਸਾਰੀਆਂ ਇੱਥੇ ਸਾਰੇ ਘਰ ਦੀਆਂ, ਫਿਰ ਗੱਲਬਾਤ ਬਣੂਗੀ। ਜਦ ਆਪ ਆਪ ਅਸੀਂ ਖੁਦ ਸਫਾਈਆਂ ਕਰਾਂਗੇ ਨਾ ਇੱਥੇ ਆਪਣੇ ਹੱਥੀਂ, ਫਿਰ ਗੱਲ ਬਣਨੀ ਹੈ। ਅੱਜ ਗਿੱਲੂ ਨੂੰ ਬੁਲਾਉਣਾ ਸੀ ਉੱਪਰ ਲਾਉਣ ਵਾਸਤੇ, ਗਿੱਲੂ ਵੀ ਨਹੀਂ ਆਇਆ ਹੈਗਾ। ਇਹ ਆ ਜਾਂਦਾ ਤੇ ਕੰਮ ਸਿਰੇ ਚੜ੍ਹਦਾ। ਬੰਤ ਬਾਈ ਹੈ ਨਹੀਂ, ਬੰਤ ਬਾਈ ਲੰਘਣਾ ਡਿਊਟੀ ਤੇ ਕਰਦਾ ਬਾਈ ਨੂੰ ਫੋਨ। ਲਾਲੀ,
ਹਾਂ, ਮੇਰੀ ਗੱਲ ਸੁਣ ਇੱਧਰ ਓਏ।
ਉਹ ਜਨਰੇਟਰ ਦੇ ਤੇਲ ਦੇਖੀ ਮੱਲ, ਮੈਂ ਤੇਲ ਦੇਖਦੇ, ਜਨਰੇਟਰ ਤੇਲ ਦੇਖਦਾ ਰਹੀ।
ਹਾਂਜੀ। ਅੱਛਾ ਜੀ।
ਠੀਕ ਹੈ ਜੀ, ਲਿਆ ਕੇ ਪਾਉਣਾ ਹੀ ਪੈਣਾ ਫਿਰ। ਕਿੰਨਾ ਕੁ ਚੱਲਿਆ ਕੱਲ? ਕੱਲ ਤਾਂ ਨਹੀਂ ਜ਼ਿਆਦਾ ਚੱਲਿਆ ਜਨਰੇਟਰ,
ਅੱਜ ਤਾਂ ਨਹੀਂ ਚਲਾਉਂਦੇ, ਮਜੇ ਲਾਈਟ ਆਈ ਤਾਂ ਹੀ ਨਹੀਂ।
ਅੱਜ ਤਾਂ ਨਹੀਂ ਚੱਲਣਾ ਨਾ। ਲੈ ਡੰਡਾ ਲੈ ਕੇ ਪੱਖਾ ਦਾ ਛੱਤ ਵਾਲਾ। ਹਾਂ ਆ ਦੇਖੀ, ਮੈਂ ਤੇਲ ਦੇਖਿਆ ਜਨਰੇਟਰ 'ਚ।
ਆ ਗਿਆ ਜੀ, ਆ ਗਿਆ ਜੀ, ਆ ਗਿਆ।
ਡੰਡਾ ਲੈ ਲੈ ਇੱਕ ਡੱਕਾ ਇੱਥੇ ਤੇ
ਆ ਲੈ ਜਾਣਾ।
ਉੱਥੇ ਰੱਖ ਲੈ, ਆਪਣਾ ਦੇਖਦਾ ਰਹੀਏ ਬਸ। ਜੇ ਹਵਾ ਲੈ ਗਿਆ ਨਾ ਜਨਰੇਟਰ, ਤੈਨੂੰ ਨਹੀਂ ਛੱਡਦਾ ਮੈਂ।
ਹਾਂਜੀ।
ਜੇ ਮੈਂ ਹਵਾ ਲੈ ਗਿਆ, ਤੈਨੂੰ ਨਹੀਂ ਛੱਡਦਾ ਫਿਰ ਮੈਂ।
ਹਾਂ। ਕਾਹਤੇ?
ਚੈੱਕ ਡਿਊਟੀ ਤੇਰੀ ਹੈ ਇਹ ਚੈੱਕ ਕਰਨੇ ਦੀ।
ਹਾਂ, ਇਹ ਵੀ ਹੈ ਜੀ, ਕਿਉਂਕਿ ਵਰਤਣਾ ਕਰਤੀ ਹੋਣਾ ਇਹ।
ਹੁਣ ਮੈਂ ਦਸ ਲੀਟਰ ਪਵਾ ਲਿਆ ਦੇ ਇਹਦੇ ਚ।
ਵਾਧੂ ਆ, ਅੱਧ ਤੇ ਜ਼ਿਆਦਾ।
ਹੂੰ।
ਕੋਈ ਨੀ, ਤੇਲ ਤਾਂ ਵਾਧੂ ਆ। ਇਹ ਰੇਸ ਥੋੜ੍ਹੀ ਜਿਹੀ ਹੋਰ ਘਟਾ ਲਓ ਕਿ ਕੰਮ ਆਪਣਾ ਇੰਨਾ ਜ਼ਿਆਦਾ ਚੱਲਦੇ ਨੇ ਨਾ ਚੀਜ਼ਾਂ ਵੀ ਜਿੱਥੇ ਆਪਣੇ ਚੱਲ ਪਵੇ। ਕੱਲ੍ਹ ਨੂੰ ਮੈਂ ਦੇਖੋ ਦਿਨ ਚ ਘਟਾਵਾਂਗੇ ਰੇਸ ਥੋੜ੍ਹੀ ਜਿਹੀ। ਇਹਦਾ ਘੱਟੋ ਘੱਟ ਜ਼ਿਆਦਾ ਦੋ ਕਿਲੋ ਵਾਟ ਤੱਕ ਚਲਾਇਆ ਹੋਇਆ ਹੁਣ।
ਪਤਾ ਕਿ ਕਟਰ ਵੀ ਡਬਲ ਚੱਲਦੇ ਨੇ, ਡਰਿੱਲਾਂ ਚੱਲਦੀ, ਤਿੰਨ ਚਾਰ ਤਾਂ ਡਰਿੱਲਾਂ ਚੱਲਦੀਆਂ ਇੱਧਰ, ਫਿਰ ਡਬਲ ਕਟਰ ਹੋ ਗਏ।
ਹਾਂ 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 ਹਾਂ
ਇਹਨੂੰ ਇੱਥੇ ਹੀ ਰੱਖ ਦੇਣਾ ਜੀ।
ਤੇ ਕਟਰ ਚੱਲਦੇ ਨੇ, ਜਨਰੇਟਰ ਐਵੇਂ ਐਵੇਂ ਕਰਦਾ, ਲੋਡ ਤਾਂ ਘੱਟ ਦਾ ਕੋਈ ਨਹੀਂ ਦਾ।
ਹਾਂ ਹਾਂ ਆਪਣਾ ਪਾਉਂਦਾ ਰੇਟ ਜਾ।
ਹਾਂ, ਲੋਡ ਜਾਏ ਬੰਦਾ ਨਹੀਂ ਕਰਦਾ।
ਹਾਂ ਹਾਂ
ਰਾਤ ਹੁੰਦਾ ਜੀ ਇਹ।
ਲੈ ਫੜ, ਮਾੜੀ ਸੀਟ ਸਾਫ਼ ਕਰ ਉਹਦੀ ਮੋਟਰਸਾਈਕਲ ਦੀ। ਅੜਦਨ ਮਾਰ ਦੇ, ਮਾੜਾ ਜਿਹਾ ਕੱਪੜਾ ਜਿਹਾ ਮਾਰ ਦੇ।
ਫੜ ਜਾ, ਆ ਗਿਆ ਮੈਂ।
ਇਹ ਸਾਲਾ ਤੇ ਇੰਨੇ ਛਿੱਟੇ ਕਾਹਦੇ ਪਏ ਇਹਦੇ ਪਰ?
ਧੰਮੇ ਇਹਨਾਂ ਨੇ ਪਾਏ ਹੋਏ ਆ ਜੀ।
ਮੈਂ ਲਿਆਉਂਦਾ ਹੋਰ ਕੱਪੜਾ ਲੈ ਕੇ ਆਉਂਦਾ ਯਾਰ। ਲਿਆਉਂਦਾ ਪੱਖਾ,
ਹਾਂਜੀ, ਫਰੂਰੀ ਫਰਦਾ ਨਹੀਂ
ਪੱਖਾ ਉਹ ਇੱਕ ਕੱਪੜਾ ਦੇ ਦੇ, ਮੈਂ ਬੋਲਟ ਮਾੜਾ ਕੱਪੜਾ ਜਿਹਾ ਮਰਵਾਵਾਂ ਉਹ ਤੇ।
ਆ ਲੱਕੀ ਤੋਂ ਮਰਾਉਣਾ
ਕਾਲੂ ਤੇ ਮਾਰ ਦੇਣਾ ਕਾਲੂ ਨੇ।
ਐ ਤੇ ਮੈਂ ਕਿਹਾ ਮੈਂ ਚਾਹ ਚ ਦੁੱਧ ਪਾ ਦੂੰ।
ਚਾਹ ਬਣ ਰਹੀ ਆ। ਲੈ ਮੈਂ ਮੈਂ ਲੈ ਜਾ ਮੈਨੂੰ ਉਧਰ ਨੂੰ ਤੇ ਫਰ ਮਲਾ ਮਿਲਾਉਣੇ ਇਹਦੇ ਨਾਲ ਦੇ
ਦੇਖਦੇ ਆ।
ਤੇ ਫਰ ਮਿਲਾ ਲਾ ਨਾਲ ਦੇ, ਫਿਰ ਨਾਲ ਦੇ ਮਿਲਾ ਕੇ ਲਿਆ ਉਧਰ ਨੂੰ। ਪੇਸ਼ਕਸ਼ ਉਹਨਾਂ ਕੋਲ ਹੈਗਾ ਸਾਰਾ ਸਮਾਨ ਬਾਕੀ ਦਾ। ਲੈ ਮੈਂ ਜਦ ਤੱਕ ਮੈਨੂੰ ਠੰਡਾ ਪਾਣੀ, ਲੱਸੀ ਤਾਂ ਨਹੀਂ ਹੈਗੀ। ਕਿਹੜਾ
ਜਾਂਦੀ ਹੈ, ਦਿਖਾ।
ਲੈਂਦਾ? ਆਹੀ ਹੈ, ਆਹੀ ਆਹੀ
ਆਹੀ ਹੈ, ਸਾਫ਼ ਕਰ ਲਈ ਮਾੜਾ ਜੀ। ਮੈਂ ਕਿਹਾ ਆਹੀ ਹੈ।
ਆਹੀ ਪੱਖਾ।
ਆਏ ਨਾਲ ਸਾਫ਼ ਕਰ ਦੋ ਮਾੜਾ ਜਿਹਾ।
ਯਾਰ ਮੈਂ ਬੜਾ ਲੈਪਟਾਪ ਪਰ ਕੰਮ ਕਰਨਾ ਤੇ ਇੱਕ, ਚਲ ਬਾਅਦ ਚ ਦੇਖਦਾ
ਦੋ ਪੜਿਆ ਹਲੋ, ਸਾਫ਼ ਕਰ ਲੈ।
ਕਿਆ ਕਰਨਾ।
ਮੈਂ ਕਿਹਾ ਤੁਸੀਂ ਤਾਂ ਆਇਓ ਚੱਕੀ ਜਾਂਦੇ ਆ, ਕਰਨੇ ਤੁਸੀਂ ਵੀ ਨਹੀਂ ਹੈਗੇ, ਮੈਨੂੰ ਪਤਾ।
ਉਧਰ ਹੈ ਗੱਲ, ਉਧਰ
ਸਾਫ ਕਰਕੇ ਰੱਖੇ ਹੋਏ।
ਸਾਫ਼ ਕਰਕੇ ਰੱਖੇ ਵੀ ਚੰਗੀ ਤਰ੍ਹਾਂ ਮਾੜਾ ਜਿਹਾ ਫੇਰਦੇ ਆ। ਹਾਂ।
ਉਹ ਹੁਣ ਉੱਥੇ ਲੱਗਣਾ ਨਹੀਂ ਹਲਦਾ, ਇਹਨਾਂ ਤੋਂ ਕੰਮ ਸਾਰਨਾ ਤਾਂ ਉਧਰ ਗਰਦੇ ਪੈਣੀ ਇਹਦੇ ਪਰ।
ਬਹੁਤ ਗੜਦ ਪੈਣੀ ਆ। ਕਰ ਲਈਏ ਘੱਟ ਵਾਲਾ।
ਲੈ ਬਾਈ ਚੱਕੋ ਪੱਖਾ।
ਲਿਆਓ ਜੀ, ਪੱਖਾ ਲਓ ਹੋ ਗਿਆ।
ਆਹਾ ਹਾ ਹਾ, ਮੈਂ ਪੱਖਾ ਲੱਗਦਾ ਬਾਈ।
ਇਹ ਤਾਂ ਉਹ ਮੈਂ ਉਹ ਵੀ ਚਾਹੀਦੇ ਆ, ਕੱਲਾ ਪੱਖਾ ਥੋੜੀ ਲੱਗਣਾ, ਜਿਹੜੇ ਦੇ ਵਿੱਚੋਂ ਪੈਣੇ ਆ ਫਰ ਨਹੀਂ ਉਹ ਕਸਣੇ ਵਾਲੇ ਚਿੜੀਆਂ ਜੀਆਂ।
ਉਹ ਤਾਂ ਪਤਾ ਚਾਹੀਦਾ ਪੈਪ, ਪੈਪ ਚਿੜੀਆਂ। ਪੈਪ ਤਾਂ ਹੈਗੀ, ਚਿੜੀ ਚਾਹੀਦੀ ਬਸ।
ਚਿੜੀਆਂ ਲੈਂਦੇ ਆਪਾਂ ਪਈਆਂ ਹੋਣੀਆਂ।
ਨਾਲੇ ਕੇ ਕੇ ਨਟੇ ਚਾਹੀਦਾ ਤਾਂ ਪਾਇਆ ਪਾਇਆ ਵੀ ਉਹਨਾਂ ਨੇ ਵਿੱਚ।
ਨਹੀਂ ਨਹੀਂ ਨਹੀਂ,
ਨਾਲੇ ਕੇ ਨਟ ਪੈਣਾ ਬਈ, ਨਟੇ ਪੈਣਾ ਇਹਨੇ ਵਿੱਚ ਲੰਘ ਜਾਣਾ ਇਹਨੇ।
ਕਿਹੜਾ ਨਹੀਂ, ਵਿੱਚ ਲੰਘ ਕੇ ਉਹ ਚਿੜੀ ਜਿਹੀ ਹੁੰਦੀ ਪਈ ਪਈ ਨਹੀਂ, ਕਰੰਟ ਤੇ ਹੁੰਦੀ ਆ ਉਹ।
ਨਹੀਂ, ਇਹਨੂੰ ਨੀ ਪੈਣੀ। ਉਹ ਸੀਲਿੰਗ ਵਾਲਾ ਉੱਪਰ ਪਈ ਵੀ ਆ ਰਬੜ ਦੀ।
ਹਾਂ,
ਹਾਂ, ਉਹਦਾ ਨੀ ਦਿੱਕਤ, ਇਹਨਾਂ ਪਈ ਵੀ ਆ।
ਲੰਮਾ ਨਟੇ ਚਾਹੀਦਾ ਫਿਰ।
ਲਾਵਾਂ ਪਹਿਲਾਂ।
ਦੇ ਨਟ ਤਾਂ ਹੈ ਨਹੀਂ, ਇਹ ਦੇਖੋ ਸਮਾਨ ਹੈਗਾ ਹੈਂ, ਲਾਈਟ ਤਾਂ ਹੈਗੀ ਆ।
ਲੈਟ ਹੈ ਤਾਂ ਹੈਗੀ, ਲੈਟ ਹੈ ਤਾਂ ਹੈਗੀ। ਪੈਨ ਪੈਨ ਉਹ ਚਾਹੀਦਾ ਟੈਸਟ ਪੈਨ ਛੋਟਾ।
ਆ ਤੇਰਾ ਇਹਦਾ ਉਹ ਦੇਖੋ ਯਾਰ, ਤੇਰਾ ਕੀ ਕਹਿੰਦੇ ਹੁੰਦੇ ਆ,
ਉਹ ਨਹੀਂ ਬਾਈ, ਉਹਦਾ ਨਹੀਂ ਲੋਟ ਆ। ਆ ਪਾ ਕੇ ਨਾ ਨਟ,
ਨਾ ਨਟ ਤਾਂ ਪਏ ਉਹਦੇ ਵਿੱਚ ਫਸ ਜਾਣੇ ਨੇ।
ਇੱਕ ਨਟ ਚਾਹੀਦਾ ਨਹੀਂ ਕਿੱਲੇ ਪਰ ਨਹੀਂ ਪੈਣੀ।
ਨਟ ਦੇਖੋ ਕੋਈ ਫਿਰ।
ਉਹ ਲਿਆ ਦੇ ਮਾੜਾ ਜਿਹਾ ਵੀਰ ਬਣ ਕੇ ਟੈਸਟ ਪੈਨ ਹੈਗਾ।
ਹਾਂ, ਟੈਸਟ ਵੀ ਨਹੀਂ ਹੈਗਾ। ਆਹ ਕਾਹਦੀ ਪੱਤੀ ਆ ਇਹਦੀ ਆ?
ਹੈਂ? ਹਾਂ, ਹੈਗੀਆਂ ਹੀ ਆ।
ਅਸੀਂ ਚੜਾਈਆਂ ਨਹੀਂ ਪੂਰੀਆਂ ਇਹ
ਇਹ ਬਚ ਬਚ ਗਈਆਂ,
ਬਚੇ ਨਹੀਂ ਹੈਗੇ, ਤੁਸੀਂ ਲਾਈਆਂ ਨਹੀਂ।
ਬਚ ਗਈਆਂ। ਉਹ ਲਾਲੀ, ਉਹ ਦੇ ਬਈ ਨਟ ਤਾਂ ਲੈ ਦੇ ਇੱਕ ਦੋ ਇੰਚੀ ਨਾ।
ਹਾਂਜੀ।
ਦੋ ਇੰਚੀ ਦਾ ਨਟ ਚਾਹੀਦਾ। ਆਪੇ ਕਰਦਾ ਸਾਫ਼ ਮੈਂ। ਕਿਆ ਹਾਲ ਹੋਇਆ ਮੇਰੇ ਬੋਲਟ ਦਾ ਯਾਰ। ਕਿਆ ਕੌਣ ਹੈ, ਕਿਆ ਹੋ ਗਿਆ? ਕਿਹੜਾ ਹੌਰਨ ਮਰੀ ਜਾਂਦਾ ਹੈਗਾ ਬਾਹਰ? ਅੱਛਾ, ਰਜਿੰਦਰ ਬਾਈ ਆ। ਲੈ ਕਰਤਾ ਸਾਫ਼। ਲੈ ਮੈਂ ਚਾਹ ਲਿਆਵਾਂ। ਆ ਲਓ ਜੀ, ਹੁਣ ਚਾਹ ਬਣ ਗਈ। ਪੱਖੇ ਦੇ ਨਟ ਜੇ ਹੋਣੇ ਵਿੱਚ ਨੂੰ ਪੈਣੇ ਵਾਲੇ ਕਿਤੇ ਪਏ ਹੋਵੇ ਜੇ।
ਹੈ ਨਹੀਂ, ਹੈ ਨਹੀਂ ਉੱਥੇ। ਬਾਈ ਤੁਹਾਨੂੰ ਕਿੱਦਾਂ ਲੱਗਦੀ LIVE ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸੋ। ਮੈਂ ਕੱਲ੍ਹ ਦੇਖਿਆ ਸੀ, ਮੈਂ ਲਾਸਟ ਵੀ ਨਾ ਜਦੋਂ ਵੀਡੀਓ ਸਤਾਈ ਅਠਾਈ ਮਿੰਟ ਦੀ ਹੋ ਗਈ ਸੀ, ਉਸ ਟਾਈਮ ਮੈਂ ਜਾ ਕੇ ਨੌ ਪੁੱਛਿਆ ਦਾ। ਬਾਈ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਵੀਡੀਓ ਨੂੰ, ਇੰਨਾ ਪਿਆਰ ਨਾਲ ਤੁਸੀਂ ਦੇਖਦੇ ਆ ਤੇ ਆਪਾਂ ਇਹ ਬੜੇ ਪਿਆਰ ਨਾਲ ਬਣਾਉਂਦੇ ਆ। ਆਹ ਤਾਂ ਕੰਮ ਦੇ ਦੇ ਕਰੋ ਇੰਨਾ ਇੰਨਾ ਕੁ ਤਾਂ ਇਹਨੂੰ, ਆਹ ਤਾਂ ਕੰਮ ਕਰੇ ਸਕਦਾ
ਹੈ ਜੀ।
ਨਹੀਂ ਦਾਦਾ ਜੀ,
ਇਹ।
ਇਹ ਬਾਈ
ਇਹ ਤਾਂ ਲਾਏ ਇੰਨਾ ਕੁ ਚੜ ਚੜ
ਆ ਦੇਖੋ ਲਾਂਦੇ ਆ ਅਸੀਂ ਜੀ ਆਪੇ।
ਇੰਨਾ ਕੁ ਤੂੰ ਲਾਏ ਸਕਦਾ।
ਹਾਂ ਲਾ, ਆ ਦੇਖੋ ਲਾ ਤਾਂ ਰਿਹਾ ਜੀ।
ਹਾਂ,
ਮੈਂ ਬਾਈ ਜਾ ਕੇ ਆਣਾ ਬਾਈ ਨੂੰ ਦਿਖਾ ਲਾ ਕੇ ਦੀ ਫੋਟੋ ਦੇਖੀ ਉਹ।
ਕਿਹੜਾ ਲਾ ਰਿਹਾ ਫੇ? ਵਾਈਟ ਹੈ
ਹਾਂ, ਇਹ ਵਾਈਟ ਹੈ। ਉਹ ਉੱਧਰ ਆ, ਉੱਧਰ ਪ੍ਰਿੰਟ ਕੱਢਿਆ ਹੋਇਆ।
ਹਰਾ ਕਿੱਧਰ?
ਆਹ ਹੈ ਬੈੱਡ ਦੇ ਉੱਪਰ ਰੱਖੇ ਹੋਏ।
ਅੱਛਾ, ਕੱਟ ਕੱਟ ਕੇ।
ਹਾਂ ਜੀ।
ਹਾਂ ਬਈ,
ਉਹ ਕਾਲੂ, ਮੈਂ ਸਫਾਈ ਨਹੀਂ ਕਰੀ, ਦੇਖ ਲਾ ਕੇ ਅੱਜ ਸਾਰਾ ਦਿਲ ਗੰਦ ਪਿਆ ਹੈ।
ਆਇਆ ਨਾ ਹੋ ਜਾਈਏ
ਹੁਣ ਤਾਂ ਆਇਆ ਜੀ ਮੈਂ ਜੇ,
ਬਾਈ, ਮਿਲਾਉਂਦੇ ਇੱਧਰ ਸਾਨੂੰ।
ਆ ਗਏ ਕਾਲੂ, ਇਹ ਕੰਮ ਨਹੀਂ ਤੇਰੇ ਚੱਲਣਾ ਮੈਨੂੰ ਫਿਰ, ਤੇਰਾ ਕੰਮ ਪਸੰਦ ਨਹੀਂ ਹੈਗਾ ਫਿਰ।
ਹੁਣ ਤਾਂ ਆਇਆ ਜੀ ਮੈਂ ਜੇ।
ਇਹ ਫਰ ਦੋ ਹੋਰ ਆ, ਫਰ ਹੋਰ ਆ, ਇੱਕ ਹੋਰ ਆ, ਦੋ ਹੋਰ ਆ।
ਹੈ ਪੂਰੇ ਆ ਨਹੀਂ ਤੇ ਫਿੱਟ
ਥੋੜਾ ਜਿਹਾ ਫਰਕ ਫਰਕ ਹੈ ਚੜਾ ਦੂੰਗਾ ਮੈਂ ਕਿਹਾ ਹੋਰ ਤਾਂ ਨਹੀਂ ਭਾਈ,
ਦੇਖ, ਮਲ ਮਿਲਾ ਕੇ ਦੇਖੀ ਤਾਂ ਮਲਾਈ ਮਲਾਈ ਮੜਾ ਜਾ।
ਥੋੜਾ ਫਰਕ ਆ ਇਹਦੇ ਨਾਲ, ਉਹ ਚੜਦਾ ਇਹਦੇ ਨਾਲ।
ਨਹੀਂ, ਮੂਹਰੇ ਤਾਂ ਇੱਕੋ ਜਿਹੇ ਤੇ ਥੱਲੇ ਤੋਂ ਉੱਪਰ ਦੇ ਦੇਖ ਚੱਕ ਕੇ ਯਾਰ ਡਿਜ਼ਾਈਨ।
ਉਹ ਤਾਂ ਬਾਈ ਇੱਕੋ ਜਿਹੇ ਹੋ ਜੂਗੇ, ਫਰਕ ਹੋਊਗਾ।
ਹੈਂ,
ਕਿੱਥੇ ਲਿਆਂਦਾ ਇਹ?
ਅੱਛਾ, ਆਹ ਚਾਹੀਦੇ ਘੁੱਗੂ ਜਿਹੇ ਵਾਲੇ ਹੈਂ, ਮੈਂ ਲੈ ਕੇ ਆਉਂਦੇ ਇਹਦੇ ਨਾਲ ਦੇ ਪਏ ਆ ਫਿਰ ਤਾਂ ਮੈਂ ਲੱਭ ਕੇ ਲੈ ਕੇ ਆਉਂਦਾ।
ਹੈਗੇ ਇੱਕ ਨਾਪ ਬਸ, ਇੱਕ ਛੋਟਾ ਪੇਜ ਦਾ ਹੋਊਗਾ ਟੈਸਟ ਮੈਨ ਇਹਦੇ ਚ ਫਸਣਾ ਯਾਰ, ਫਸਣਾ ਨਹੀਂ ਉਹਨੇ ਫਿਰ
ਡਸਟਬਿਨ ਹੈ ਨਹੀਂ ਹੈ ਸਾਡੇ ਕੋਲ, ਛੋਟਾ ਛੋਟਾ ਜਿਹਾ ਪਿਲ ਪੇਸ਼ਕਾ ਚਾਹੀਦਾ ਛੋਟਾ, ਇਹਦੇ 'ਚ ਲੱਭ ਲੈਂਦਾ ਮੈਂ ਇੱਧਰ।
ਹਾਂਜੀ।
ਨਾ।
ਆਹ ਤੇ ਇੱਧਰ ਆਹ ਆਹ ਦੇ ਫਰ ਹੋਰ ਆ ਇਹ,
ਹਾਂਜੀ, ਹੋਰ ਚੱਲ ਦੂਜੇ ਲਿਆ ਦਿੰਦੀ ਆ ਤੇ ਇੱਕ ਤਾਂ ਹੋਰ ਤਾਂ ਦੋ।
ਉਹ ਉਹ ਤਾਂ ਨਵਾਂ ਉਹ ਲੱਗ ਜਾਣਾ, ਇਹਦੇ ਨਾਲ ਤੇ ਹੋਰ ਆਉਣੇ ਆ।
ਉਹ ਤਾਂ ਇਹਦੇ ਨਾਲ ਦਾ ਹੀ ਆ ਜੀ।
ਨਹੀਂ, ਆ ਆ ਹੋ ਰਿਹਾ, ਉਹ ਹੋ ਰਿਹਾ ਨਾ।
ਹਾਂਜੀ, ਥੱਲੇ ਟਿੱਕੀ ਜੀ ਆ ਉਹਦੇ ਏਦਾਂ।
ਉਹ ਤੁਲਿਆ ਮੈਂ ਲਿਆਉਂਦਾ, ਕੱਢ ਖੋਲ ਜਾ ਕੇ ਮੈਂ ਦੇਖ ਲਈ।
ਮੈਂ ਕਹਿੰਦੀ ਤੂੰ ਦਿਖਾਈ ਤੇ ਨਾ।
ਮੈਂ ਕਹਿੰਦਾ ਉੱਪਰਲਾ ਦੇਖ ਲੈ, ਥੱਲੇ ਵਾਲਾ ਨਹੀਂ ਦੇਖਿਆ ਕਿਤੇ, ਉਹਨੂੰ ਇਕੱਠੇ ਹੀ ਚੱਕ ਲੈ। ਮੈਂ ਵੀ ਨਹੀਂ ਚੈੱਕ ਕਰਿਆ ਹੈਗਾ, ਮੈਂ ਕਿਹਾ ਉੱਪਰ ਇੱਕ ਦੇਖ ਲਿਆ ਮੈਂ, ਉਹਨੇ ਰੰਗ ਜਿਹਾ ਮਿਲਾ ਲਿਆ ਮਹਿਕ ਨੇ।
ਹਾਂ, ਉਹਨੇ ਰੰਗੇ ਮਿਲਾਏ। ਤੂੰ ਕਿੱਥੇ ਬੈਠਾ?
ਪਰ ਮੈਂ ਦੇਖਦਾ ਹੁਣ ਦੁਬਾਰੇ ਪ- ਪਿਆਰ ਭਾਲਦਾ ਹੁਣ ਇਹ, ਕਹਿੰਦਾ ਤੈਨੂੰ ਦਵਾਂਗੇ ਪਿਆਰ।
ਅੱਠ ਦਿਨ ਬਾਅਦ ਆਇਆ।
ਅੱਜ ਪੂਰੇ ਦਸ ਅੱਠ ਜਾਂ ਦਸ ਦਿਨ ਬਾਅਦ ਘਰਾਂ ਵੜਿਆ ਇਹ।
ਹਾਏ, ਤੂੰ ਤਾਂ ਕੰਬਲ ਲਿਆ ਕੇ ਸਿਰ ਤੇ।
ਫਿਰ ਕਿਆ ਕਰਨਾ ਤੇ ਕੰਬਲ
ਹੁਣ ਟਿਕਾਉਣੀ ਹੈ, ਰੱਖੂੰਗੀ ਟਿਕਾ ਟਿਕਾ ਕੇ।
ਲੈ ਕੱਢ ਫਿਰ ਮੜੇ ਜੇ ਕਿੱਧਰ।
ਮੈਂ ਕਿਹਾ ਰੱਖ ਦੇ ਵਧੀਆ, ਬਾਹਰ ਹੀ ਰੱਖ ਗਿਆ।
ਰਾਤ ਵੀ ਥੱਕ ਗਏ, ਰਾਤ ਇੱਕ ਵਜੇ ਟ੍ਰੈਫਿਕ ਜਾਮ। ਮੈਂ ਉਹਨੂੰ ਕਿਹਾ ਯਾਰ ਅੱਧਾ ਮੈਚ ਹੋ ਗਿਆ, ਮੈਂ ਨਿਕਲ ਚੱਲਦੇ ਆ।
ਹਾਂ,
ਨਹੀਂ ਜੀ ਪੂਰਾ ਦੇਖਣਾ, ਨਹੀਂ ਜੀ ਪੂਰਾ ਦੇਖਣਾ। ਫਿਰ ਮੈਂ ਦੇਖ ਲਿਆ ਪੂਰਾ, ਫਿਰ ਉੱਥੇ ਦੋ ਘੰਟੇ ਲੱਗੇ ਟ੍ਰੈਫਿਕ ਜਾਮ ਵਿੱਚ।
ਅੱਛਾ, ਪਹਿਲਾਂ ਨਿਕਲ ਜਾਂਦੇ।
ਹਾਂ, ਪੈ ਨਹੀਂ ਨਿਕਲਣ ਨੂੰ ਕਹਿੰਦਾ ਤੈਨੂੰ ਮੈਂ, ਇਹ ਕਹਿੰਦਾ ਮੈਂ ਧੋਨੀ ਖੇਲਦਾ ਦੇਖਣਾ।
ਹਾਂ,
ਲੈ ਦਿਖਾ
ਤੂੰ ਮੇਰਾ ਲੇਟ ਖੇਲਿਆ ਆ। ਦੇਖ ਲਓ, ਚਾਰ ਫਾਰ ਕਿ ਤਿੰਨ ਹੈ।
ਮੈਨੂੰ, ਫੜਾ ਮੈਂ ਦੇਖ ਦੇਖ ਕੇ ਲੈ ਜਾਣੇ ਮੈਂ ਆਪੇ।
ਮੈਨੂੰ ਪਤਾ ਲੱਗ ਗਿਆ, ਹੁਣ ਤਾਂ ਪਤਾ ਲੱਗ ਗਿਆ।
ਉਹ ਫੜਾ
ਦੇਖੋ, ਰੰਗ ਦਾ ਹੀ ਪਤਾ ਹੈ।
ਹਾਸੇ ਟਿੱਕੀ ਵਾਲੇ ਲੈ ਵੀ ਫੜਾਈਏ ਜਾ ਕੇ ਉਹਨਾਂ ਨੂੰ ਫੜ। ਉਹ ਕੋਈ ਛੋਟਾ ਪੇਚਕਸ ਹੈਗਾ? ਟੈਸਟ ਪੈਨ? ਹੈਲੋ, ਕੋਈ ਛੋਟਾ ਪੇਚਕਸ, ਟੈਸਟ ਪੈਨ ਬਰੀਕ ਜਾ ਹੋਵੇ ਕੋਈ
ਪੈਨ ਦੇਖਦੀ ਆ।
ਪੇਚਕਸ, ਪੈਨ ਨਹੀਂ।
ਹਾਂ,
ਹਾਂ, ਬਰੀਕ ਜਿਹਾ ਜਿਹੜਾ ਵਿੱਚ ਨੂੰ ਨਟ ਪਾ- ਪੈਂਦਾ ਨਹੀਂ, ਪੈਣਾ ਨਹੀਂ ਉੱਥੇ।
ਦੇਖ ਲੈਂਦੀ ਆ ਫਿਰ।
ਅੱਛਾ, ਨਟ ਨਹੀਂ ਹੈਗਾ ਬਾਈ। ਆ ਲਾਲੀ ਨੂੰ ਭੇਜ ਦੇ, ਲਿਆਊਗਾ ਜਾ ਕੇ ਦੁਕਾਨ ਤੇ ਫੜ ਲਿਆਊ। ਮੈਂ ਲਾਲੀ ਨੂੰ ਭੇਜ। ਉਹ ਲਾਲੀ,
ਹਾਂਜੀ ਅੰਕਲ ਜੀ।
ਤੂੰ ਹੀ ਲਿਆ ਪੁੱਤਰ ਜਾ ਕੇ ਦੁਕਾਨ ਤੇ ਫੜ ਲੈ, ਇਹਨੂੰ ਭੇਜ ਦੇ ਜਾ ਕੇ ਜੇ ਤੇ ਮੰਗਾਉਣਾ ਉਹ ਨਟ।
ਕਿਆ ਜੀ? ਕਿਆ ਮੰਗਾਉਣਾ?
ਮੈਂ ਥੱਕ ਗਿਆ ਜੀ।
ਅਮਨ ਨੂੰ ਫੇ
ਲਾਲੀ ਉੱਪਰ ਚੜ੍ਹਨੇ ਵਾਸਤੇ ਵੀ ਚਾਹੀਦਾ ਕੁਛ ਮੜਾ।
ਅੰਕਲ ਘੋੜੀ ਲੈ ਕੇ ਤਾਂ ਆਏ ਗੱਡੀ 'ਚ ਰੱਖ ਕੇ।
ਹਾਂ, ਹੈਗੀ, ਲੈਂਦੀ ਹੈ ਪੌੜੀ।
ਨਵੀਂ ਉਹ ਲੈ ਜੀ।
ਹੋਰ ਕਿਆ।
ਉਹੀ ਐਲੂਮੀਨੀਅਮ ਵਾਲੀ,
ਵਧਾਈਆਂ ਜੀ।
ਹਾਂ ਹਾਂ ਹਾਂ, ਬਸ ਤੂੰ ਪੁੱਛੇ ਨਾ ਪੁੱਛ, ਲਿਆ ਤੇ ਤੇਰੇ ਵਾਸਤੇ।
ਵੈਰੀ ਗੁੱਡ। ਕਿੰਨੇ ਦੀ ਆਈ? ਹਾਂ, ਤੇ ਚੱਕ ਲੈ, ਛੇਤੀ ਕਰ, ਚੱਕ ਲੈ, ਚੱਕ ਲੈ, ਜਿੰਨੇ ਚਾਹ ਪਾਉਣਾ ਚੱਕ ਲੈ।
ਇਹ ਚੱਕ ਲੈ ਉਧਰ ਦੇ। ਉਹ ਲਾਲੀ, ਇਹ ਚੱਕ ਲੈ ਜਾ ਕੇ।
ਉਹਨੂੰ ਪਕੜਾ ਪਲਾਸ ਵੀ ਫੜਨੀ ਆਂਟੀ ਨੇ।
ਪਲਾਸ ਪਲਾਸ। ਹਾਂ,
ਹਾਂ,
ਮੈਂ ਕਿੱਧਰ ਲੰਘ ਗਿਆ?
ਪਤਾ ਨਹੀਂ ਕਿ ਹੈਗਾ ਪ੍ਰੋਗਰਾਮ ਵੀ ਜਲਦੀ ਹੈ।
ਉਹ LIVE ਚੱਲਦਾ।
ਨਾ ਨਾ, ਸਮਾਨ ਲੈਣਾ ਉਹੀ ਜਿਹੜਾ ਰਹਿ ਗਿਆ ਰੱਖਣਾ ਪਰਸੋਂ।
ਕਿਹੜਾ ਸਮਾਨ ਲਿਆਉਣਾ? ਪਰਸੋਂ ਅੱਜ ਨਹੀਂ ਯਾਰ, ਕੱਲ੍ਹ ਨੂੰ ਦੇਖਦੇ ਆ।
ਹੂੰ।
ਅੱਜ ਥੋੜ੍ਹਾ ਜਿਹਾ ਮਹਿਕ ਨੂੰ ਜਾਣਦੇ, ਮਹਿਕ ਤੋਂ ਬਾਅਦ ਫਿਰ ਹੁਣ ਮੈਂ ਥੋੜ੍ਹਾ ਖੇਲ ਮੇਲ ਲਵਾਂ, ਗੱਲਾਂ ਬਾਤਾਂ ਮਾਰ ਲਵਾਂ ਇਹਦੇ ਨਾਲ।
ਅੱਛਾ,
ਠੀਕ ਹੈ, ਫਿਰ ਲਿਆ ਜਾਏ ਤੇ ਇਹਨੂੰ ਛੱਡ ਕੇ ਚੜਾ ਕੇ ਫਿਰ ਵਿਹਲਾ ਮੈਂ ਫਿਰ ਲਿਆਉਂਦਾ ਜਾ ਕੇ ਜਿਹੜਾ ਬਾਕੀ ਰਹਿ ਗਿਆ ਸਮਾਨ।
ਫਿਰ ਬਸ ਠੀਕ।
ਹੁਣ ਉਹਨਾਂ ਕੋ ਦੇਖੀ ਦੇਣੀ ਨੇ ਪਹਿਲਾਂ ਸੌ ਗੱਲਾਂ ਬੋਲਣੀਆਂ ਉਹਨੂੰ। ਅਸੀਂ ਇੱਕ ਘੋਲ ਲਿਆਂਦੀ ਪੌੜੀ, ਸਾਡੇ ਫਲੈਟ 'ਚ ਪਈ ਸੀ। ਮੈਂ ਚੱਲ ਇੱਥੇ ਇੱਥੇ ਆਪਣੇ ਕੰਮ ਆ ਜੂਗੀ।
ਉਹਨੇ ਰਾਤੀ ਦਿਖਾਈ ਉਹਨੇ ਪੱਟ ਪੱਟ ਕੇ ਨਾਸ ਮਾਰਿਆ ਲਿਆ।
ਬੜੀ ਹੌਲੀ ਹੈ ਜੀ ਇਹ ਤਾਂ।
ਦੇਖ ਲੈ ਫਿਰ,
ਤਾਂ ਹੀ ਕਿਹਾ ਤੈਨੂੰ ਚੜ੍ਹਨੇ ਨੂੰ, ਦੇਖ ਕੇ ਚੜ੍ਹਨਾ ਪੈਣਾ।
ਫਿਰ ਤਾਂ ਬਾਈ ਨੂੰ ਕਹਿਣਾ ਹੌਲੀ ਚੜਿਓ ਜੀ।
ਆ।
ਲਿਆਂਦੀ ਪੌੜੀ। ਰਾਤ ਰਾਤ ਮੈਂ ਕਰਦਾ ਵੀ ਨਹੀਂ ਬੰਦ ਯਾਰ। ਦੇਖੀ ਦੀ ਸਭ ਤੋਂ ਵੱਧ ਕਮਰੇ ਦੀ ਟੌਰ ਜ਼ਿਆਦਾ ਹੋਣੀ ਹੈ। ਪਤਾ ਕਿਉਂ? ਇਹਦੇ ਚਿੱਟੀ ਪਲਾਈ ਲੱਗ ਜਾਣੀ ਇੱਥੇ ਦੂਜਿਆਂ ਨਾਲ।
ਹੂੰ ਹੂੰ
ਚਾਹ ਬੜੀ ਸਵਾਦ ਬਣੀ ਯਾਰ।
ਕਹਿਣਾ
ਲੈ ਵੀ ਮਿੱਤਰ, ਹੁਣ ਮੈਂ ਇੱਕ ਗੇੜਾ ਕੱਢਿਆ ਮੋਟਰ ਪਰ, ਲਾਲੀ ਭੇਜ ਕੇ ਮੰਗਾ ਲਾ ਤੂੰ ਤਾਂ ਮੰਗਾ ਲਾ ਕੇ ਆਉਣਾ ਉਧਰ ਯਾਰ। ਪਹਿਲਾਂ ਤਾਂ ਨਟ ਨੁਟ ਤਾਂ ਮਿਲ ਜਾਣੇ ਤੁਹਾਨੂੰ, ਸਾਰਾ ਘਰ ਦਾ ਆਪ- ਸਮਾਨ ਅਪਸੈਟ ਹੋਇਆ ਪਿਆ।
ਉਹਦਾ ਦੁਕਾਨ ਚ ਹੋਣਾ ਮੈਂ ਦੇਖਾਂ।
ਠੀਕ ਹੈ, ਤੇ ਉਹ ਸਾਰਾ ਸਮਾਨ ਅਪਸੈਟ ਪਏ ਰਹਿੰਦੇ ਨੇ, ਨਟ ਨੁਟ ਜਿਹੜੇ ਪਏ ਹੋਣੇ, ਇਹ ਨਹੀਂ ਪਤਾ ਹੁਣ ਪਏ ਕਿੱਥੇ ਹੋਣੇ ਆ।
ਸਾਲੇ ਛੱਡ ਕੇ ਲੰਘ ਗਏ। ਓ ਅਮਨ, ਓ ਅਮਨ,
ਅਮਨ,
ਓ ਅਮਨ,
ਉਹ ਇਦਾਂ ਦਾ ਕੱਚਾ ਕੰਮ ਕਰਦੇ ਆ ਬਈ। ਹਾਂਜੀ ਬਾਈ ਜੀ, ਵਧੀਆ ਜੀ ਵਧੀਆ।
ਓ ਅਮਨ,
ਹੁਕਮ ਜੀ।
ਉਹ ਬਾਈ ਉਹ ਨਹੀਂ ਸੁਣਦਾ ਯਾਰ,
ਉਹ ਸੋਨੂੰ ਨੂੰ ਮਿਲਣਾ ਹੈ,
ਕਿੱਥੇ ਆ?
ਉਹ ਬਾਹਰ ਹੈ।
ਸੋਨੂੰ ਨੂੰ ਮਿਲਣਾ ਹੈ,
ਬਾਹਰ ਕੀ ਕਰਦਾ?
ਆ ਫੋਨ ਕਰਨ ਨੂੰ ਲਾਈ ਜਾਂਦਾ।
ਉਹਨੂੰ ਬੁਲਾ ਲਿਆ ਕਰ ਤਾਂ ਇੱਧਰ ਆ, ਇਹਨੂੰ ਟੇਪਾਂ ਕਰ ਦੇ ਨਾਲ ਦੀ ਨਾਲ।
ਐਂ ਤਾਂ ਸਿਰੇ ਚੜਾਉਂਦਾ ਵਿੱਚੇ ਸਿਰਾ ਢੱਕ ਕੇ ਬੈਠੇ ਆ।
ਕਾਲੀਆਂ ਚੱਲ ਬਸ ਮੈਂ ਲੱਗ ਗਿਆ, ਦੋ ਘੁੱਟਾਂ ਰਹਿ ਗਈਆਂ।
ਨਾ ਕੋਈ ਹਵਾ ਪਈ ਨਹੀਂ ਸਾਈਡਾਂ ਪਰ, ਨਾਲੇ ਨਾਲ ਵੀਰੇ ਨਾਲ ਮਾਰ ਕੇ ਲਾ ਲੈਂਦੇ ਆ।
ਲੈ ਵੀ ਮੈਂ ਹੁਣ ਘੜੀ ਘੰਟਾ ਕੱਢਿਆ ਮੋਟਰ ਪਰ ਗੇੜਾ, ਦੇਖਿਆ ਮੈਂ ਜਾ ਕੇ।
ਉਹ ਵਿੱਚੇ ਵੜ ਕੇ ਲੰਘ ਕੇ ਜਾਇਆ ਉਹਨੇ।
ਮਸਾਲਾ ਨਾ ਗਿੱਲਾ ਕਰੀ ਜਾ।
ਓਏ ਮਸਾਲਾ ਨਾਲ ਗੱਲਾਂ ਕਰ ਥੱਲੇ
ਕਿੱਥੇ ਆ ਮਸਾਲਾ?
ਆ, ਥੱਲੇ ਪਿਆ, ਖਰਾਬ ਕਰ ਦੇਣਾ ਤਾਂ ਇਹ।
ਇਹ ਉਹਨਾਂ ਦੀ ਗਲਤੀ ਹੈ ਜੀ, ਇਹਨਾਂ ਨੇ ਕੈਂਪਰ ਦੇ ਥੱਲੇ ਰੱਖਿਆ ਹੋਇਆ ਜੀ।
ਓਏ ਇਹਨੂੰ ਇਹਨੂੰ ਸਾਈਡ ਰੱਖ ਦੇ, ਇੱਥੇ ਸਾਈਡ ਰੱਖ ਦੇ, ਧੁੱਪਾਂ 'ਚ ਕਾਹਨੂੰ ਰੱਖਣਾ, ਇੱਧਰ ਰੱਖ ਦੇ, ਇੱਥੇ ਰੱਖ। ਹਲੋ, ਉਹ ਉੱਥੇ ਰੱਖ ਹੁੰਜੇ ਚ ਨੂੰ। ਸਾਲਾ ਚਾਹ ਭਰਨ ਨੂੰ ਪਾਣੀ
ਜ਼ਿਆਦਾ ਉਹ ਪਈ ਹੈ ਜੀ,
ਇਹਨੂੰ ਚੱਕ ਨਾ, ਉੱਥੇ ਰੱਖ ਦੇ ਸਾਈਡ ਪਰ ਇੱਧਰ।
ਇਹਦਾ ਔਖਾ ਇਹਨਾਂ ਦਾ ਜੀ।
ਇਹ- ਇਹਦੇ ਪਰ ਰੱਖ ਦੇ ਇੱਥੇ, ਜੇ ਚੱਕ ਇਹਦੇ ਪਰ ਰੱਖ, ਇੱਥੇ ਚੱਕ ਲੈ ਇਹਨੂੰ, ਇੱਥੇ ਰੱਖ ਦੇ,
ਲਿਆਓ ਜੀ। ਵੀਰੇ ਕਿਆ ਯਾਰ, ਤੁਸੀਂ ਹਮੇਸ਼ਾ ਗਾਲਾਂ ਪਾਉਣੇ ਵਾਲੇ ਕੰਮ ਕਰ ਦਿੰਦੇ ਆ।
ਇੱਧਰ ਰੱਖ ਦੇ,
ਰੱਖਦੇ ਆਪ ਨਹੀਂ ਫੇਰ ਗਾਲਾਂ ਮੈਨੂੰ।
ਉਹ ਤਾਰੇ ਪਾ ਦਈਏ ਫਿਰ।
ਭੇਜ ਦੇ ਇਹਨੂੰ ਸਾਈਕਲ ਪਰ ਯਾਰ, ਜਾ ਕੇ ਆਪ ਚੱਕ ਲਿਆ, ਕਾਹਨੂੰ ਕੱਚਾ ਕੰਮ ਕਰਨਾ।
ਜਾ ਯਾਰ ਬਾਈ, ਚੱਕ ਲਿਆ ਜਾ ਕੇ ਯਾਰ।
ਉੱਪਰ ਸਾਲਾ ਐਂ ਟਕ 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 ਹਿੱਲੀ ਜਾਊਗਾ ਫਿਰ।
ਆ ਰੋੜੇ ਪੰਗਾ ਖੇਡਦਾ ਮੈਨੂੰ।
ਮੈਨੂੰ ਨਟ ਤਾਂ ਪ- ਮਿਲ ਤਾਂ ਜਾਊ, ਪਰ ਲੱਭਣੇ ਪੈਣੇ ਹੁਣ, ਪਤਾ ਕਿੱਥੇ ਰੱਖੇ ਪਏ ਨੇ ਨਟ ਨੁੱਟ ਸਾਰੇ।
ਬਾਈ ਪੰਗਾ ਸੋਚੂ ਨਹੀਂ ਜੀ।
ਉਹ ਐਂ ਕਰ ਲਿਆ ਦੂਰ ਲਿਆ, ਅਰਲਾ ਦਾ ਖੋਲੀ ਇੱਕ ਅਰਲੀ ਨੂੰ ਲਾਇਆ ਵਾ, ਫਿਰ ਦੁਪਹਿਰ ਨੂੰ ਪਾ ਲੂੰਗੇ ਵਧੀਆ।
ਤੁਹਾਡਾ ਉਹਦਾ ਕੰਮ ਬਾਈ ਦਾ।
ਇਹਦਾ ਮਿਲਣ ਆਇਆ
ਅੱਛਾ ਵੈਸੇ ਮਿਲਣਾ। ਮੈਂ ਹੁਣ ਮਾੜਾ ਮੋਟਰ 'ਤੇ ਜਾਣਾ, ਪੇਟ ਖਾਲੀ, ਪੇਟ 'ਚ ਗੁੜਮ ਗੁੜਮ ਹੋ ਰਹੀ ਆ।
ਗਰਮੀ ਪੈ ਗਈ।
ਕੰਮ ਸਾਰਾ ਸੈੱਟ ਤਾਂ ਅੱਜ ਰਾਤ ਫੇਰ ਪਿਆ ਕੰਮ ਖਰਾਬ ਜਿਹਾ ਹੋ ਗਿਆ।
ਇਸ ਬਗੋਲ ਸਿੱਟ ਅੰਦਰ।
ਇੱਸਾ ਬੋਲ ਪਈ ਆ ਇਹਦਾ ਉਹ ਇੱਸਾ ਬੋਲ। ਲੋ ਭਾਈ, ਅੱਜ ਦੀ ਲਾਈਵ ਵੀਡੀਓ ਸੀ, ਤੁਹਾਨੂੰ ਸਾਰਾ ਦਿਖਾਤਾ ਇੱਥੇ ਕਿਹੜੇ ਕਿਹੜੇ ਬੰਦੇ ਆਏ ਆ, ਕਿੱਥੇ ਪਏ ਆ, ਕਿਆ ਕੁਛ ਆ। ਉਹ ਕਿਤੇ ਪਏ ਨਹੀਂ ਆਪਣੇ ਕੋਲ ਛੋਟੇ ਮੋਟੇ ਨਟ ਕਿਤੇ ਇਕੱਠੇ ਕਰਕੇ ਰੱਖੇ ਹੋਵੇ, ਨਟ ਨੁੱਟ ਕਿਤੇ ਛੋਟੇ ਮੋਟੇ ਇਕੱਠੇ ਕਰਕੇ ਰੱਖੇ ਹੋਵੇ।
ਹਾਂਜੀ। ਨਾਟਕ
ਹਾਂ, ਕੋਈ ਲਿਫਾਫਾ ਜਿਹਾ ਭਰ ਕੇ ਰੱਖਿਆ ਹੋਵੇ ਕਿਤੇ।
ਦੇਖ ਦੇਖੇ ਤਾਂ ਪਤਾ ਲੱਗੂਗਾ, ਏਦਾਂ ਦਾ ਨਹੀਂ ਪਤਾ ਲੱਗਣਾ।
ਹੂੰ ਮੈਂ ਕੱਲ ਕਿੱਧਰ ਲੰਘ ਗਿਆ? ਹੂੰ ਲਓ ਵੀ, ਅੱਜ ਦਾ LIVE ਸੈਸ਼ਨ ਹੁਣ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ LIVE ਦੇਖਣ ਵਾਸਤੇ। ਬਹੁਤ ਤੁਸੀਂ LIVE ਨੂੰ ਪਿਆਰ ਸਤਿਕਾਰ ਸਾਰੇ ਜਣੇ ਦਿੰਦੇ ਆ। ਨੋਕ ਟੋਕ ਮਾੜੀ ਮੋਟੀ ਹੋਈ ਜਾਂਦੀ ਹੈ। ਮੈਨੂੰ ਵੀ ਹੁਣ ਮੈਂ ਨਾ ਕਈ ਵਾਰ ਅਸੀਂ ਹੁਣ ਜਦੋਂ LIVE ਵੀਡੀਓ ਸ਼ੂਟ ਹੋ ਜਾਂਦੀ ਹੈ।
ਨਾ ਉਹ ਕੰਬਲ ਲੈ ਤਾਂ ਨਹੀਂ ਹੋਏ।
ਨਹੀਂ
ਗਰਮੀ ਦੀ ਲੈ ਨਹੀਂ ਤੇ ਹੋਣੇ।
ਹਾਂ, ਤੇ ਜਦੋਂ ਮੈਂ ਹੁਣ LIVE ਵੀਡੀਓ ਸ਼ੂਟ ਕਰ ਲੈਂਦਾ ਨਾ, ਇਹ ਜਦ ਬੈ ਬਾਅਦ ਚ ਆ ਬੈਠ ਕੇ ਟੀਵੀ ਪਰ ਦੇ ਮੈਨੂੰ ਆਪ ਨੂੰ ਬੜੀ ਸੋਹਣੀ ਲੱਗਦੀ, ਫਿਰ ਦੇਖ ਲਈਦੀ ਹੈ ਵੀ ਸਾਰੇ ਘਰ ਦੀ।
ਬਹੁਤ ਭਾਰੀ ਕੰਬਲ ਹੈ ਤਾਂ ਖੇਸੀਆਂ ਲੈ ਆਈਆਂ।
ਹਾਂ, ਪਰ ਜਿੱਦਾਂ ਦਾ LIVE ਸ਼ੁਰੂ ਕਰਿਆ ਤੁਸੀਂ ਬੜਾ ਸਾਰਾ ਘਰ ਦਾ ਸਾਰਾ ਘਰ ਦੇਖਦੇ ਆ। ਮੈਂ ਸੋਚਦਾ ਜਿੱਦਾਂ ਵੀ LIVE ਸਾਰੇ ਇਕੱਠਾ ਕੱਟ ਕੇ ਨਾ ਇੱਕ ਪੂਰੀ ਵੀਡੀਓ ਬਣਾ ਕੇ ਪਾ ਦੇਵਾਂ ਵੀ ਉਹ ਪਾ ਜੂ। ਮੈਂ ਕਹਿੰਦਾ ਹੋਣੀ ਆ ਉਹ ਜ਼ਿਆਦਾ ਜਾਂ ਤੀਹ ਤੀਹ ਮਿੰਟ ਦੀ ਰੋਜ਼ ਦੀ ਵੀ ਹੋਊਗੀ। ਮੈਂ ਕਹਿੰਦਾ ਹੋ ਜਾਣੀ ਉਹ ਤੀਹ ਚਾਲੀ ਘੰਟੇ ਵੀਡੀਓ ਹੋ ਜਾਣੀ, ਪੂਰਾ ਘਰ ਉਹਦੇ ਵਿੱਚ ਆ ਜਾਣਾ ਤੇਜ਼ ਕਰਕੇ ਤਾਂ ਸਾਰਾ ਘਰ ਬਣਦਾ ਦਿਖ ਜਾਣਾ ਸਿਰੇ ਦੇ ਲੈ ਕੇ ਸਿਰੇ ਤੱਕ।
ਨਹੀਂ, ਛੋਟੇ ਛੋਟੇ ਕਲਿੱਪ ਕਰਕੇ ਪੰਜ ਪੰਜ। ਛੋਟੀ ਬਣਾ ਦਵੇ ਕੱਟ ਕੱਟ।
ਨਹੀਂ, ਛੋਟੀ ਜਿੰਨ ਕੱਟ ਕੇ ਨਹੀਂ, ਜਿੱਦਾਂ ਹੁਣ ਸਾਰੀ LIVE ਦੀ ਆ ਵੀ ਸਾਰਾ ਘਰ ਉਹਦੇ ਵਿੱਚ ਜਿਹਨੇ ਕਵਰ ਹੈ ਹਲੇ LIVE ਹੈ।
ਤੇਜ਼ ਤੇਜ਼ ਬਣਾ ਦਵੇ। ਤੇਜ਼।
ਨਹੀਂ ਨਹੀਂ, ਉਹ ਜੇ ਸਾਰਾ ਕੱਟ ਕੇ ਆਪਾਂ ਤੀਹ ਚਾਲੀ ਘੰਟੇ ਦੀ ਘਰ ਘਰ ਦੀ ਜਰਨੀ।
ਤੀਹ ਚਾਲੀ ਘੰਟੇ ਤੱਕ ਇਹਨੇ ਦੇਖਣੀ।
ਹਾਂ, ਉਹਦੀ ਇੱਕ ਪਲੇਇੰਗ ਲਿਸਟ ਬਣਾ ਦੂੰਗਾ ਸਾਰੇ ਦੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਵੀ ਘਰ ਦੀ ਪੂਰੀ LIVE ਦੇਖਣ ਵਾਸਤੇ।
ਹੂੰ ਹੂੰ।
ਪਹਿਲਾਂ ਉਹਦੇ ਪਰ ਸਰਪੰਚ ਸੀਰੀਜ਼ ਚੱਲੀ, ਉਸ ਤੋਂ ਬਾਅਦ ਸਰਪੰਚ ਸੀਰੀਜ਼ ਤੋਂ ਬਾਅਦ ਫਿਰ ਜੈਸਮੀਨ ਦਾ ਵਿਆਹ ਚੱਲਿਆ, ਫਿਰ ਮੈਂ ਘਰ ਤੋਂ LIVE ਲਾਉਣ ਲੱਗ ਗਿਆ। ਫਿਰ ਘਰ ਬੜਾ ਸੋਹਣਾ, ਘਰ ਘਰ ਵਾਲੇ ਮੈਨੂੰ ਜ਼ਿਆਦਾ ਪਿਆਰ ਦਿੱਤਾ। ਫਿਰ ਲੈ ਵੀ ਇੱਕ ਮੈਂ ਇੱਥੇ ਵੀਡੀਓ ਦੇਖਾਂ ਤੇ ਕਰੀਏ ਥੋੜ੍ਹਾ ਜਿਹਾ ਕੰਮ। ਧੰਨਵਾਦ ਜੀ LIVE ਦੇਖਣ ਵਾਸਤੇ।